10ਵੀਂ ਕਾਮਨਵੈਲਥ ਪਾਰਲੀਮੈਂਟਰੀ ਐਸੋਸੀਏਸ਼ਨ ਯਾਨੀ ਸੀ ਪੀ ਏ ਦੀ ਭਾਰਤੀ ਖੇਤਰ ਦੀ 2 ਦਿਨਾਂ ਕਾਨਫਰੰਸ ਭਲਕ ਤੋਂ ਸੰਸਦ ਭਵਨ, ਨਵੀਂ ਦਿੱਲੀ ਵਿਖੇ ਹੋਵੇਗੀ। ਲੋਕ ਸਭਾ ਸਪੀਕਰ ਓਮ ਬਿਰਲਾ, ਜਿਹੜੇ ਸੀ ਪੀ ਏ ਦੇ ਭਾਰਤੀ ਖੇਤਰ ਦੇ ਚੇਅਰਪਰਸਨ ਵੀ ਨੇ, ਇਸ ਕਾਨਫਰੰਸ ਦੀ ਪ੍ਰਧਾਨਗੀ ਕਰਨਗੇ। ਸੂਬਿਆਂ ਤੇ ਕੇਂਦਰ ਸ਼ਾਸਤ ਪ੍ਰਦੇਸ਼ਾਂ ਦੀਆਂ ਵਿਧਾਨ ਸਭਾਵਾਂ ਦੇ 46 ਪ੍ਰੈਜ਼ਾਈਡਿੰਗ ਅਫਸਰ, 4 ਚੇਅਰਮੈਨ, 25 ਸਪੀਕਰ, 3 ਉਪ ਚੇਅਰਮੈਨ ਅਤੇ 14 ਡਿਪਟੀ ਸਪੀਕਰ ਅਤੇ ਉਹਨਾਂ ਦੇ ਸੂਬਿਆਂ ਦੇ ਪ੍ਰਮੁੱਖ ਸਕੱਤਰ, ਸਕੱਤਰ ਅਤੇ ਹੋਰ ਅਧਿਕਾਰੀ ਕਾਨਫਰੰਸ ਵਿੱਚ ਹਿੱਸਾ ਲੈਣਗੇ। ਕਾਨਫਰੰਸ ਤੋਂ ਪਹਿਲਾਂ ਸੀ ਪੀ ਏ ਭਾਰਤੀ ਖੇਤਰ ਦੀ ਕਾਰਜਕਾਰੀ ਕਮੇਟੀ ਦੀ ਮੀਟਿੰਗ ਹੋਵੇਗੀ। ਕਾਨਫਰੰਸ ਦਾ ਵਿਸ਼ਾ ਹੈ ਟਿਕਾਊ ਅਤੇ ਸਮਾਵੇਸ਼ੀ ਵਿਕਾਸ ਨੂੰ ਹਾਸਲ ਕਰਨ ਵਿੱਚ ਵਿਧਾਨਕ ਸੰਸਥਾਵਾਂ ਦੀ ਭੂਮਿਕਾ। ਸੀ ਪੀ ਏ ਭਾਰਤ ਖੇਤਰ ਦਾ ਗਠਨ 2004 ਵਿੱਚ ਹੋਇਆ ਸੀ। ਇਹ ਉਹਨਾਂ 9 ਸੀ ਪੀ ਏ ਖੇਤਰਾਂ ਵਿੱਚੋਂ ਇੱਕ ਹੈ ਜਿਨ੍ਹਾਂ ਨੂੰ ਉਸ ਵੇਲੇ ਸੀ ਪੀ ਏ ਏਸ਼ੀਆ ਵਿੱਚ ਗਠਿਤ ਕੀਤਾ ਗਿਆ ਸੀ। ਭਾਰਤ ਦੀ ਸੰਸਦ ਅਤੇ 30 ਸੂਬਿਆਂ ਅਤੇ ਕੇਂਦਰ ਸ਼ਾਸਤ ਪ੍ਰਦੇਸ਼ਾਂ ਦੀਆਂ ਵਿਧਾਨ ਸਭਾਵਾਂ ਸਮੇਤ ਇਸ ਦੀਆਂ ਕੁੱਲ 31 ਮੈਂਬਰ ਸ਼ਾਖਾਵਾਂ ਨੇ। ਸੀ ਪੀ ਏ ਭਾਰਤੀ ਖੇਤਰ ਦੀ ਕਾਨਫਰੰਸ ਦੂਜੀ ਵਾਰ ਨਵੀਂ ਦਿੱਲੀ ਵਿੱਚ ਹੋ ਰਹੀ ਹੈ।